ਇਹ ਸਰਾਸਰੀ ਕਾਨਫਰੰਸ ਕੀਤੀ ਜਾ ਰਹੀ ਹੈ 21 ਘਟਨਾ ਨੂੰ ਲੈ ਕੇ ਅੱਜ ਦੀ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ ਉਹ ਇਸ ਘਟਨਾ ਤੇ ਕੀਤੀ ਜਾ ਰਹੀ ਹੈ ਜੋ ਕੱਲ ਵਾਈਪੀਐਸ ਮਾਰਕੀਟ ਚ ਇੱਕ ਮੁੰਡੇ ਆਪਸ ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ ਜਿਹੜਾ ਉੱਥੇ ਇੱਕ ਹੁੜਦੰਮ ਬਚਾਇਆ ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਵੀਡੀਓ ਵੀ ਬਣੀ ਹੋਈ ਹੈ ਉਹ ਵੀ ਮੈਂ ਨਾ ਰੌਂਡ ਅਪ ਕਰ ਲੀਆਂ ਨੇ ਔਰ ਇਹਨਾਂ ਤੇ ਜੋ ਬਣਦੇ ਆ ਕੀ ਆ ਤੁਹਾਡੇ ਮਾਦੀਮ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ ਤਾਂ ਉਹਦੇ ਖਿਲਾਫ ਸਖਤੋ ਸਖਤ ਐਕਸ਼ਨ ਲਿਆ ਜਾਵੇਗਾ ਸਾਡੇ ਵਰਦੀ ਐਸਐਸਪੀ ਸਾਹਿਬ ਵਰਦੀ ਡੀਆਈਜੀ ਸਾਹਿਬ ਵਰਦੀ ਡੀਜੀਪੀ ਸਾਹਿਬ ਸਾਰਿਆਂ ਨੂੰ ਸਟ੍ਰਿਕਟ ਆਦੇਸ਼ ਨੇ ਕਿ ਮਾਡਲ ਕੋਡ ਆਫ ਕੰਡਕਟ ਲੱਗਾ ਹੋਇਆ ਹੈ ਔਰ ਜੋ ਕਾਨੂੰਨ ਮੁਰਾਬਕ ਜੋ ਹੈ ਐਕਸ਼ਨ ਉਹ ਪ੍ਰੋਪਰ ਲਿਆ ਜਾਏਗਾ। ਤੇ ਬਸ ਆਪ ਕੋਈ ਕਾਰਨ ਸਾਹਮਣੇ ਆਇਆ ਵੀ ਕਾ ਤੋ ਹੋਰ ਕਮਸ ਕੀ ਲੜਾਈ ਕੀ ਸਿਆਖਰ ਕਰਕੇ ਨਾ ਮਾਮਲਾ। ਰੋਡ ਰੇਜ ਹੋ ਗਈ ਜੀ ਆਪਸ ਚ ਆਏ ਮੜਾ ਮੋਟੇ ਗੱਡੀ ਲੱਗੀ ਨਾਲ। ਔਰ ਇਹਨਾਂ ਨੇ ਕੋਈ ਪਲਾਨ ਨਹੀਂ ਹੈ ਨਾ ਕੋਈ ਆਪੋਰਚੂਨ ਨਹੀਂ ਕੋਈ ਟਾਈਮ ਜਿਵੇਂ ਬੱਚੇ ਆਪਾਂ ਦੇਖਦੇ ਆ ਉਦਾਂ ਕੁਛ ਨਹੀਂ। ਮੌਕੇ ਤੇ ਸਟੰਡ ਐਕਸ਼ਨ। ਇਹਨਾਂ ਕੋਲ ਬਸ ਆਹੀ ਜੀ ਛੋਟੇ ਛੱਟੇ ਹੈਗੇ ਨੇ ਇਹਨਾਂ ਕੋਲ ਜਿਹੜਿਆ ਆਪਾਂ ਗੱਡੀ ਚ ਦੇਖਦੇ ਆ ਜਿਹੜਾ ਇੱਕ ਮੈਂ ਹੋਰ ਵੀ ਗੱਲ ਹੈ ਜੀ ਇਹ ਬੜਾ ਕਲੀਅਰ ਇਨਸਟਰਕਸ਼ਨ ਹੈ ਸਾਰਿਆਂ ਨੂੰ। ਤੁਹਾਡੇ ਮਾਧਿਅਮ ਨਾਲ ਦੱਸਣਾ ਕੁਈਸਾ ਲਗਰ ਕੋਈ ਹੌਕੀ ਜਾਂ ਹੋਰ ਮਿਲਦੀ ਹੈ ਤਾਂ ਹੁਣ ਜਿਹੜੇ ਅਸੀਂ ਨਾਕਾਬੰਦੀ ਕਰਾਂਗੇ ਉਹਦੇ ਚ ਬਕਾਇਦਾ ਇਸ ਚੀਜ਼ ਦੀ ਵੀ ਡਰਾਈਵ ਚਲਾਵਾਂਗੇ ਕਿ ਜੇ ਕਿਸੇ ਦੀ ਗੱਡੀ ਚ ਉਹ ਇਹ ਚੀਜ਼ ਮਿਲੀ ਤਾਂ ਉਹਦੇ ਮੁਤਾਬਕ ਵਿੱਚ ਬਣ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ ਸਰ ਗਰੁੱਪੀਜ਼ਮ ਨੂੰ ਲੈ ਕੇ ਸੀ ਕਿ ਜਾਂ ਕੋਈ ਨਹੀਂ ਸਰ ਤੁਹਾਨੂੰ ਦੱਸ ਰਿਹਾ ਮੈਂ ਸੜਕ ਤੇ ਆਪਸ ਚ ਗੱਡੀ ਲੱਗੀ ਉਤੋਂ ਤੁ ਤੁਮਮੇ ਹੋ ਗਈ ਬੋਲ ਬੁਲਾ ਰਾ ਜਿਵੇਂ ਆਪਣੇ ਕਹਿੰਦੇ ਆ ਜੀ ਪਰ ਉਦੋਂ ਬਾਅਦ ਇਹ ਆਪਸ ਚ ਸਾਰੀ ਸੜਕ ਦੇ ਸਾਹਮਣੇ ਆ ਗਈ ਸਰ ਮੱਜਾਂ ਦੇ ਬਾਰ ਕਾਫੀ ਜਿਹੜਾ ਹੈਗਾ ਨੌਜਵਾਨ ਇਕੱਠੇ ਮੋਦੀ ਗੱਲਾਂ ਜਲਾ ਲੁ ਮਿੰਦਰਾ ਕੋਲ ਤੇ ਬਾਰ ਕਾਫੀ ਮੁੰਡੇ ਇਕੱਠੇ ਹੋ ਸਰ ਪਹਿਲੀ ਗੱਲ ਤਾਂ ਇਹ ਕਿ ਕਾਲਜ ਚ ਪੜਨ ਨਹੀਂ ਮੁੰਡੇ ਤੇ ਕੁੜੀਆਂ ਜਾਂਦੇ ਨੇ ਤਾਂ ਉਹਨਾਂ ਦਾ ਅਸੀਂ ਬਾਹਰ ਤੋਂ ਕੱਟਤਾ ਹੋਏਗਾ ਬਟ ਜਿਹੜੀ ਗੱਲ ਦੇਖਣ ਵਾਲੀ ਇਹ ਹੈ ਕਿ ਉਹਦੇ ਚ ਕੋਈ ਮਾੜਾ ਤੱਤ ਨਾ ਹੋਵੇ ਔਰ ਕੋਈ ਏਦਾਂ ਦਾ ਕ੍ਰਿਮੀਨਲ ਜਾਂ ਕੋਈ ਏਦਾਂ ਦਾ ਗੈਰ ਸਮਾਜਿਕ ਤੱਤ ਜਿਹੜਾ ਉਹਨਾਂ ਇਨਵੋਲ ਹੋਵੇ ਅਸੀਂ ਉਹਨੂੰ ਪਲੇਨ ਕੱਪੜੇ ਚ ਵੀ ਚੈੱਕ ਰੱਖਦੇ ਆਂ ਔਰ ਗਸ਼ਤ ਕਰਕੇ ਉਹਦੀ ਪ੍ਰੋਪਰ ਚੈੱਕ ਜਿਹੜੇ ਪੁਲਿਸ ਹੈ ਜਿੰਕ ਕਾਲਜ ਤੋਂ ਵੀ ਕਿਹਾ ਫਿਰ ਉੱਥੇ ਥੋੜੀ ਜੀ ਪੁਲਿਸ ਤਾਇਨਾਤ ਕਰਨੀ ਜ਼ਰੂਰੀ ਬਣਦੀ ਹੈ ਸਰ ਕਿਉਂਕਿ ਜਿਹੜੇ ਯੂਥ ਹੈ ਕਾਫੀ ਲੜਦਾ ਦਿਖਾਈ ਦਿੰਦਾ ਕਿ ਇਸ ਤਰ੍ਹਾਂ ਹੀ ਡਰਾਈ ਚੱਲੇਗੀ ਕੌਜਾਂ ਦੇ ਬਾਹਰ ਕੋਈ ਸਪੈਸ਼ਲ ਕੋਈ ਸਰ ਮੈਂ ਨੇ ਇੱਕ ਬੇਨਤੀ ਕਰਾਂਗਾ ਕੱਲ ਇੱਕ ਇਨਸੀਡੈਂਟ ਹੋਇਆ ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲੈ ਅਸੀਂ ਜਿਹੜਾ ਕਾਲਜਸ ਹੋ ਗਏ ਜਾਂ ਸਕੂਲਸ ਨੇ ਜਿੱਥੇ ਪਲੱਸ 1 ਪਲੱਸ 2 ਦੇ ਨੇ ਉੱਥੇ ਵੀ ਅਸੀਂ ਨਿਗਾਹ ਰੱਖਦੇ ਹਾਂ ਸਾਰੀ ਗੱਲ ਦੀ ਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ ਇੱਕ ਜਿਹੜੀ ਹਿਊਮਨ ਰਿਸੋਰਸਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ ਉਹਨੂੰ ਇੰਟਰਸੈਪਟ ਕਰਦੇ ਆ ਸਾਡੀ ਮੋਰਲ ਡਿਊਟੀ ਹੈ ਸਾਡੀ ਰਿਸਪਾਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਵੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ ਉਹ ਸਾਰੀਆਂ ਐਸਓਪੀ ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਆਈ ਹੋਈ ਹੈ ਅਸੀਂ ਉਹਨੂੰ ਫਾਲੋ ਕਰਾਂਗੇ ਜੇਕਰ ਸਾਰੇ ਜਿਹੜੇ ਲੇਗ ਨੇ ਕਿ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਆ ਰਹੀ ਹੈ ਕਿ ਅੱਗੇ ਕਿਆ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾਏ ਦੇਖੋ ਕਾਰਵਾਈ ਕਰਾਂਗੇ ਜੋ ਅਕੋਰਡਿੰਗ ਟੂ ਲਾ ਬਣਦੀ ਹੈ ਸਾਡੀ ਡਿਊਟੀ ਇਹ ਹੈ ਕਿ ਸਿਰਫ ਬੱਚੇ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਬੇਟਾ ਗਲਤ ਪਾਸੇ ਗਲਤ ਸਟੈਪ ਰੱਖ ਲਏ ਨੇ ਪਰ ਇਹ ਸਟੈਪਸ ਦਾ ਅੱਗੇ ਚੱਲ ਕੇ ਖਾਇਮਾ ਜਾਂ ਕੀ ਹੁੰਦਾ ਕਿਵੇਂ ਬੰਦਾ ਕ੍ਰਿਮੀਨਲ ਜਿਹੜਾ ਐਕਟੀਵਿਟੀਜ਼ ਦੇ ਅੰਦਰ ਐਂਟਰ ਕਰ ਜਾਂਦਾ ਫਿਰ ਵਾਪਸ ਹੀ ਨਹੀਂ ਹੁੰਦੀ ਕਿਵੇਂ ਬੰਦਾ ਜੌਬ ਔਰ ਬਾਕੀ ਚੀਜ਼ਾਂ ਤੋਂ ਵਾਂਝਾ ਰਹਿ ਜਾਂਦਾ ਉਹ ਸਾਰੀਆਂ ਅਸਾ ਰੈਗੂਲਰ ਕੰਮ ਕਰ ਰਹੀਆਂ ਨੇ ਆ ਹੁਣ ਮੈਂ ਜਿਵੇਂ ਦੱਸਿਆ ਕਿ ਇਲੈਕਸ਼ਨਸ ਦਾ ਟਾਈਮ ਹੈ ਤੇ ਜਿਹੜਾ ਮਾਡਲ ਆਫ ਕੋਡ ਉਹ ਲੱਗਾ ਹੋਇਆ ਚਾਹੇ ਸਿਟੀ ਦਾ ਆਈਡੀਆ ਕਿ ਸਾਡਾ ਸਿਟੀ 2 ਹੈ ਜਾਂ ਬਾਕੀ ਸਾਰਾ ਅਸੀਂ ਉਸ ਚੀਜ਼ ਦਾ ਧਿਆਨ ਰੱਖਾਂਗੇ ਕਿ ਜਿਹੜੀ ਹੈ ਵਿਜ਼ਿਬਿਲਟੀ ਆਫ ਫੋਰਸ ਵੱਧ ਰਵੇ ਸਰ ਨਹੀਂ ਉਧਰ ਕਿਹਨੇ ਬੈਕਗ੍ਰਾਉਂਡ ਸਾਨੂੰ ਨਹੀਂ ਨਹੀਂ ਜੀ ਨਹੀਂ ਕਿਸੇ ਦਾ ਕੋਈ ਕੰਮ ਨਹੀਂ ਬੈਠਾ ਹੋਣਾ ਸਰ ਉਮਰ ਕਿੰਨੀ ਹੈ ਜੀ ਇਹਨਾਂ ਸਾਰਿਆਂ ਦੀ ਸਟੂਡੈਂਟ ਨੇ 20 22 ਸਾਲ ਦੇ ਨੇ ਜੀ ਸਾਰੇ ਤੋਂ ਕੋਈ ਇਹਨਾਂ ਤੇ ਕੋਈ ਐਫ ਆਈ ਆਰ ਦਰਜ ਹੋਈ ਹੈ ਜਾਂ ਇਹਨਾਂ ਤੇ ਸਰ ਸਬਕ ਸਿਖਾਉਣ ਦਾ ਇੱਕ ਤਰੀਕਾ ਹੈ ਸਰ ਅਸੀਂ ਇਹਨਾਂ ਤੇ ਇਹਨਾਂ ਦਾ ਸਾਰਾ ਕਰਕੇ ਕੀ ਇਹਨਾਂ ਦਾ ਮੈਂਟਲ ਸਟੇਟਸ ਕੀ ਹੈ ਕੀ ਇਹ ਸੋਸਾਇਟੀ ਦਾ ਪਾਰਟ ਬਣਨ ਦੇ ਲਾਇਕ ਨੇ ਜਾਂ ਇਹਨਾਂ ਦਾ ਮੈਂਟਲ ਸਟੇਟਸ ਰੋਂਗੋਰ ਪਾਸ ਪਾਸੇ ਜਾ ਰਹੇ ਆ ਪ੍ਰੋਪਰ ਵੈਰੀਫਾਈ ਕਰਾਂਗੇ ਇਸ ਕਰਾਂ ਦੇ ਲੋਕ ਵੀ ਆ ਕੇ ਸਰ ਬੱਚੇ ਸਾਰੇ ਸੰਝੇ ਨੇ ਜਿੰਮੇਵਾਰ ਠੀਕ ਹੈ ਜੀ ਕਿਸਾਨ ਪਰਿਵਾਰਾਂ ਦੇ ਬੱਚੇ ਨੇ ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾ ਬਣਦਾ ਉਹ ਅਸੀਂ ਕਾਰਵਾਈ ਕਰਾਂਗੇ ਜਰੂਰ ਔਰ ਇਹਨਾਂ ਨੂੰ ਮੋਟੀਵੇਟ ਕਰਕੇ ਮੁਕਤਰਾਚ ਲਿਆਂਦੀ 100% ਕੋਸ਼ਿਸ਼ ਨਹੀਂ ਯਕੀਨੀ ਬਣਾਵਾਂਗੇ ਮੁਕਤਰਾਚ ਠੀਕ ਹੈ ਠੀਕ ਹੈ ਸਰ